ਚੱਲ ਉੱਥੇ ਛੱਡ ਕੇ ਚੱਲ ਚੱਲ ਆ ਜਾ।
ਹਾਏ ਹਾਏ, ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ।
ਕੋਈ ਨਹੀਂ। ਮੈਂ ਸ਼ਾਂਤ ਹੋ ਜਾ, ਸ਼ਾਂਤ।
ਬੇਟੇ, ਕੀ ਨਾਮ ਆ ਤੁਹਾਡਾ ਤੇ ਕੀ ਮਸਲਾ ਜੀ?
ਸਰ, ਮੇਰਾ ਨਾਮ ਗਗਨਦੀਪ। ਸਰ, ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ 9 ਸਾਲ ਦਾ ਤੇ ਮੇਰੇ ਹਸਬੈਂਡ ਦੀ 4 ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਇਨ ਲਾ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਬਾਹਰ ਕਰ ਦਿੱਤਾ। ਮੈਂ ਆਪਣੇ ਬੱਚੇ ਨਾਲ ਸਰ ਕਿੱਥੇ ਨੂੰ ਜਾਵਾਂ?
ਪਹਿਲਾਂ ਕੋਈ ਆਏ ਨੋਟਿਸ ਤੁਹਾਨੂੰ?
ਸਭ ਪੇ ਕੌਣ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ ਦੋਨੋਂ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਹੈ?
ਨਹੀਂ, ਨਹੀਂ।
ਕਿਹੜੇ ਬੈਂਕ ਦੇ ਮੁਲਾਜ਼ਮ ਆਏ ਆ?
ਯੂਨੀਅਨ ਬੈਂਕ ਆਫ ਇੰਡੀਆ ਦੇ।
ਤੇ ਕਿੰਨਾ ਕਰਜ਼ਾ ਦੱਸਦੇ ਆ?
ਸਰ, 10 ਲੱਖ ਸੀਗਾ ਤੇ ਹੁਣ 16 ਲੱਖ ਇਹਨਾਂ ਨੇ ਕੀਤਾ।
ਕਿੰਨੀ ਆ ਤੁਹਾਡੀ ਕੋਠੀ, ਕਿੰਨੇ ਥਾਂ 'ਚ ਆ?
ਸਰ, 9, 9.5 ਮਰਲੇ ਚ।
ਕੀ ਮੰਗ ਕਰਦੇ ਤੁਸੀਂ?
ਪਲੀਜ਼ ਸਰ, ਮੈਨੂੰ ਇਨਸਾਫ ਦੇ ਕਿ ਇਹ ਕਰਜ਼ਾ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀ ਆ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਮੁੰਡਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਕੀ ਨਾਂ ਜੇ ਤੁਹਾਡਾ ਤੇ ਕੀ ਗੱਲ ਹੋਈ ਆ?
ਹਾਏ ਰੱਬਾ, ਮੈਂ ਮਰ ਜਾਣਾ ਈ।
ਹਾਂਜੀ।
ਮੈਨੂੰ ਕੋਈ ਗੱਲ ਨਹੀਂ ਆਉਂਦੀ। ਹਾਏ, ਮੈਂ ਕੀ ਕਰਾਂ? ਹਾਏ, ਮੈਂ ਮਰ ਗਈ।
ਤੁਹਾਡੇ ਛੋਟਾ ਜਿਹਾ ਪੁੱਤਰਾ ਵਾ, ਤੁਹਾਡੀ ਨੂੰਹ ਆ, ਕੀ ਬਣੇਗਾ ਉਹਦਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਏ ਬੀਬੀ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਹਾਏ ਬੱਚਾ ਮੈਂ ਸਾਂਭਣਾ ਏ, ਬੱਚੇ ਨਾਲ ਮੈਂ ਰਹਿਣਾ ਏ। ਮੈਨੂੰ ਜਾਣ ਕੇ ਡਈ ਏ ਕਿ ਖੜਨਾ। ਮੇਰਾ ਬੱਚਾ ਮੈਨੂੰ ਮਿਲ ਦਵੇ, ਮੇਰਾ ਬੱਚਾ, ਮੇਰੇ ਪੁੱਤ ਦਾ ਪੁੱਤ ਮੈਨੂੰ ਮਿਲ ਦਵੇ। ਹਾਏ, ਮੈਂ ਕਿੱਥੇ ਜਾਊਂਗੀ? ਮੈਨੂੰ ਮਿਲ ਦਵੇ ਮੇਰਾ ਪੋਤਰਾ। ਹਾਏ, ਮੇਰਾ ਪੋਤਰਾ ਹੀ ਮੈਨੂੰ ਮਿਲ ਪਵੇ।
ਕੋਈ ਕੋਸ਼ਿਸ਼ ਕੀਤੀ ਤੁਸੀਂ ਕਿ ਰਿਸ਼ਤੇਦਾਰ ਨੂੰ ਮਿਲ ਕੇ ਕੋਈ ਪੈਸੇ ਇਹਨਾਂ ਦੇ ਲਾਉਣ ਦੀ ਬੈਂਕ ਦੇ ਥੋੜ੍ਹੇ ਥੋੜ੍ਹੇ?
ਕਹਿੰਦੀ ਮੈਂ ਨਹੀਂ ਮਿਲਦੇ। ਮੈਂ ਕਿਤੇ ਨਹੀਂ ਜਾਣਾ, ਮੈਂ ਹੁਣ ਕਿਤੇ ਗੁਆਂਢੀਆਂ ਘਰ ਰਹਿ ਪੈਣਾ ਵਾ। ਮੈਂ ਕਿੱਥੇ ਜਾਣਾ ਵਾ? ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ।
ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ, ਮੈਂ ਕਿੱਥੇ ਜਾਵਾਂ ਹੁਣ?
ਇਹ ਕੋਠੀ ਦੇ ਨਾਲ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ, ਹਾਊਸਿੰਗ ਲੋਨ ਲਿਆ ਸੀ। ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ ਬੈਂਕ ਦੇ ਨੇ ਅਦਾ ਨਹੀਂ ਕੀਤੇ ਤੇ ਮਾਂ ਜੋ ਡੀਸਾ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ। ਇਹ ਆਰਡਰ ਹੋਏ ਆ 18/3/2024 ਦੇ। 6 ਮਹੀਨੇ ਹੋ ਗਏ ਆ ਉਹ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ। ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ।
ਕਿੰਨੇ ਲਿਆ ਸੀ ਬੈਂਕ ਤੋਂ ਕਰਜ਼ਾ, ਕਿੰਨੇ ਲਿਆ ਸੀ?
ਇਹਨਾਂ ਦੇ ਆ ਜਿਹੜੇ ਪਰਿਵਾਰਕ ਮੈਂਬਰਾਂ ਨੇ।
ਉਹਨਾਂ ਦਾ ਕਿਹੜੇ ਪਰਿਵਾਰਕ ਮੈਂਬਰ? ਉਹ ਤੇ ਇਸ ਦੁਨੀਆ ਦੇ ਇਸ ਟਾਈਮ ਤੇ ਨਹੀਂ ਰਹੇ।
ਉਹ ਤਾਂ ਨਹੀਂ ਆ, ਪਲਾਟ ਦੇ ਹੀ ਹੈ ਨਾ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ।
ਟੋਟਲ ਕਿੰਨੀ ਅਮਾਉਂਟ ਹੈ ਇਹਦੇ ਬੈਂਕ ਆਪਣੇ ਕੋਠੀ ਦੀ?
ਬੈਂਕ ਵਾਲੇ ਦੱਸਦੇ 16.5 ਲੱਖ ਰੁਪਈਆ ਇਸ ਵੇਲੇ ਪੈਂਡਿੰਗ ਹੈ ਜੀ ਇਹਨਾਂ ਦੇ।
ਤੇ ਇਹ ਹੁਣ ਪਰਿਵਾਰ ਕਿੱਥੇ ਜਾਊਗਾ ਜੀ? ਇੱਕ ਬਿਰਧ ਔਰਤ ਹੈਗੀ ਆ, ਇੱਕ ਬੱਚਾ ਵਾ ਇੱਕ, ਇਹ ਕਿੱਥੇ ਜਾਣਗੇ ਜੀ ਇਹ ਕੋਈ?
ਇਹ ਤਾਂ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ। ਇਹ ਪ੍ਰੋਪਰ ਕਾਰਵਾਈ ਹੋਣ ਤੇ ਬਾਵਜੂਦ 6 ਮਹੀਨੇ ਹੋ ਗਏ ਆ ਤੇ 6 ਮਹੀਨੇ ਦਾ ਟਾਈਮ ਇਹਨਾਂ ਕੋਲ ਹੈਗਾ ਜੀ, ਬੈਂਕ ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਸੀ।